ਲੈ ਵੀ ਖੇਤਾਂ ਦੀਆਂ ਕਰਤੀਆਂ ਤਿਆਰੀਆਂ, ਬੀਜ ਬੂ ਆਪਾਂ ਕਰ ਲਿਆ ਲੋਡ ਪੂਰਾ। ਬੜਾ ਸੋਹਣਾ ਵਲੋਗ ਬਣੂ ਅੱਜ ਦਾ, ਦੇਖਿਓ ਤੁਸੀਂ, ਪੂਰਾ ਆਨੰਦ ਮਾਣੋਗੇ। ਆਪਣੀ ਥੋੜੀ ਲੁੱਕ ਦਿਖਾ ਦਈਏ, ਬੜਾ ਨਜ਼ਾਰਾ ਆਊਗਾ ਅੱਜ, ਦੇਖਿਓ ਬਾਬਿਓ, ਬੜਾ ਨਜ਼ਾਰਾ ਆਊਗਾ, ਆਨੰਦ ਮਾਣਾਂਗੇ ਪੂਰਾ। ਲੈ ਵੀ ਆਪਾਂ ਪਹੁੰਚ ਗਏ ਖੇਤ, ਹੁਣ ਆਪਾਂ ਨੂੰ ਗੱਟੇ ਵੀ ਚੱਕਣੇ ਪੈਣੇ, ਗੱਟੇ ਵੀ ਚੱਕਾਂਗੇ। ਲੈ ਜੱਟੋ, ਬੀਜ ਦੇਖ ਲਓ
ਆ ਪਰਚੀ
ਇਹਦੀ ਕੁਆਲਿਟੀ। ਆ ਲਓ ਜੀ, ਆ ਲਓ ਜੀ, 327 ਦੀ ਕਰਤੀ ਸ਼ੁਰੂਆਤ ਆਪਾਂ ਅੱਜ।
ਰਾਸ਼ਟਰੀ ਬੀਜ ਨਿਗਮ ਲਿਮਟਿਡ ਵਾਲਿਆਂ ਦਾ।
ਰਾਸ਼ਟਰੀ ਵਾਲਿਆਂ ਦਾ ਹੀ ਹੈ। ਚਲੋ ਫਿਰ ਤੈਨੂੰ ਵੀ ਲੈ ਲਈਏ ਕਿ ਬਲੌਗ 'ਚ? 40 ਕਿਲੋ ਹੋ ਗਿਆ। 3 ਕਿੱਲੇ ਵਾਰ ਲਾ ਰਹੇ ਪਹਿਲਾਂ ਵੀ ਬਈ। ਪਿਛਲੇ ਵੇਲੇ ਆ ਬੀਜਿਆ ਸੀ ਬੀਜ ਕਿ ਪਹਿਲੀ ਵਾਰੀ ਬੀਜ ਰਹੇ ਹੋ?
ਪਿਛਲੇ ਕਿਹੜੇ ਬੀਜਿਆ ਸੀਗਾ।
ਕਿਵੇਂ ਰਿਹਾ ਸੀ ਝਾੜ ਦਾ?
ਬਹੁਤ ਵਧੀਆ ਝਾੜ ਰਿਹਾ ਸੀ।
ਠੀਕ ਹੈ ਜੀ, 7 ਕਿੱਲੇ ਦੀ ਪੱਟੀ ਆਪਣੀ ਤੇ ਹੈ
18 ਕੁਆਂਟਲ ਵਿੱਘੇ ਦਾ ਹੋ ਗਿਆ ਸੀ। 18 ਕੁਆਂਟਲ ਵਿੱਘੇ ਦਾ ਹੋ ਗਿਆ ਸੀ।
ਫਿਰ ਤਾਂ ਬਹੁਤ ਵਧੀਆ ਝਾੜ ਸੀਗਾ। ਐਤਕੀ ਫਿਰ ਦੁਬਾਰੇ ਨੰਬਰ ਮਿਲ ਗਿਆ ਵਿਚਾਰੇ ਨੂੰ, ਇੰਨਾ ਝਾੜ ਦਿੱਤਾ ਸੀ ਤਾਂ ਕਰਕੇ। 7 ਕਿੱਲੇ ਬੀਜਣੇ, ਬੀਜੇ ਜਾਊਗਾ ਟਾਈਮ ਨਾਲ ਹੀ। ਵੀ ਫਿਕਸ ਕਰ ਰੱਖਿਆ ਜਮਾਂ ਸਹੀ ਵੀ ਪੈਂਦਾ। 32 ਕਿੱਲੋ ਪਊਗਾ
ਪੁੜੀ ਵੀ ਨਿਕਲੀ ਹੈ ਬਾਈ ਓਏ,
ਫਿਰ ਤਾਂ।
ਟੈਬੂਕੋਨਾਜ਼ੋਲ ਵਾਲੀ
ਕੁੜੀ ਪਾਉਣੀ ਨਹੀਂ ਕਿ ਬਈ?
ਪੁੜੀ ਪਾਵਾਂ ਏ। ਗੱਟੇ ਉੱਡਣ ਇਕੱਠੇ ਕਰ।
ਮੋਦੀ ਵਾਲੀ ਡੀਏਪੀ ਵੀ ਦਿਖਾ ਦੇ। ਇਹ ਨਵੀਂ
ਆਹਾ ਪਾਈ ਨੇ ਮੋਦੀ ਵਾਲੀ ਡੀਏਪੀ। ਪਿਛਲੇ ਸਾਲ ਤਾਂ ਬਹੁਤ ਔਖੀ ਮਿਲਦੀ ਸੀ, ਐਤਕੀ ਤਾਂ ਸੌਖੀ ਮਿਲ ਗਈ।
ਮੋਦੀ ਆ,
ਐਤਕੀ ਪਹਿਲਾਂ ਹੀ ਲਿਆ ਕੇ ਰੱਖ ਲਈ, ਝੋਨਾ ਲਾਉਂਦੇ ਸਾਰ ਹੀ ਲਿਆ ਕੇ ਰੱਖ ਲਈ।
ਵਧੀਆ ਰਹਿ ਗਿਆ ਮੈਂ ਤਾਂ ਐਤਕੀ।
ਹੁਣ ਤਾਂ ਬਈ ਐਡਵਾਂਸ ਹੀ ਚੱਲਣਾ ਪਿਆ ਕਰੂਗਾ। ਐਡਵਾਂਸ ਚੱਲਣ ਦਾ ਹੀ ਫਾਇਦਾ ਹੈ। ਖੁੱਲਦਾ ਹੀ ਨਹੀਂ ਯਾਰ ਮੋਦੀ, ਔਖਾ ਹੋ ਗਿਆ ਕੰਮ। ਲੋ ਮਿੱਤਰੋ, ਖੁੱਲ ਗਿਆ ਗੱਟਾ, ਖੁੱਲ ਜਾ ਯਾਰ ਮੋਦੀ।
ਮੋਦੀ ਨੇ ਪੂਰੇ ਲਾਏ, ਮੋਦੀ ਨੇ ਲਿਖਿਆ ਵੀ ਹੈ ਨਾ, ਉਰਵਰਕ ਕਾ ਕਮ ਸੰਤੁਲਿਤ ਇਸਤੇਮਾਲ ਕਰੋ, ਕਹਿੰਦੇ ਉਪਜ ਬਿਹਤਰ ਤੇ ਧਰਤੀ ਖੁਸ਼ਹਾਲ।
ਉਵੇਂ ਇਸ ਤਾਂ ਘੱਟ ਹੀ ਪਾਉਣੀ ਡੀਏਪੀ, ਮਿਲਦੀ ਨਹੀਂ ਭਰਾ, ਤਾਂ ਹੀ ਘੱਟ ਪਾਉਣੀ।
ਕਿ ਝਾਕ DAP ਦੀ ਜਿਸ ਤੋਂ ਪੈਸਟੀਸਾਈਡ ਲੈਂਦੇ ਹੋ ਉਹਨਾਂ ਤੋਂ ਰੱਖਿਆ ਕਰੋ, ਉਹਨਾਂ ਨਾਲ ਗੱਲ ਕਰ ਲਿਆ ਕਰੋ ਪਹਿਲਾਂ ਹੀ ਕਿ ਬਾਈ ਅਸੀਂ ਰੇਹ ਸਪਰੇਅ ਬਾਅਦ ਚ ਲਿਆ ਕਰਾਂਗੇ, ਪਰ ਜੇ ਸਾਨੂੰ DAP ਤੁਹਾਡੀ ਯੂਰੀਆ ਪੂਰੀ ਕਰਕੇ ਦਓਗੇ ਤਾਂ, ਨਹੀਂ ਤਾਂ ਦੂਜੇ ਸਮਾਨ ਬਹੁਤ ਚੇਪਦੇ ਆ ਨਾਲ।
ਦੂਜਿਆਂ ਦੇ ਤਾਂ ਫਿਰ ਲੋਟ ਲੱਗੀ ਤਾਂ ਹੀ, ਅਗਲੇ ਆਪਦਾ ਸਮਾਨ ਨਾਲ ਵੇਚਣਗੇ, ਫਿਰ ਐਂ ਤਾਂ ਵਿਕਦਾ ਨਹੀਂ ਸਮਾਨ।
ਹਾਂ, ਬੀ ਵੀ ਹੈ, ਬੀ ਵੀ ਬਹੁਤ ਰੇਟ ਲਾਈ ਆ।
ਉਹਨੇ ਪਿਓਰ ਤਾਂ ਹੈ ਨਹੀਂ ਵੀ ਯਾਰ DAP, ਇਹ ਕਾਲੀ DAP ਹੈ ਨਹੀਂ ਇਹ।
ਨਹੀਂ ਨਹੀਂ, ਪਿਓਰ DAP ਹੈ। ਉਹ 'ਚ ਤੇਲ ਦੀ ਸਮੈਲ ਮਾਰਦੀ, ਜਿਹੜੀ 'ਚ ਤੇਲ ਦੀ ਸਮੈਲ ਮਾਰਦੀ ਹੁੰਦੀ ਹੈ ਉਹ DAP pure ਹੁੰਦੀ।
ਫਿਰ ਤਾਂ ਠੀਕ ਹੈ। ਮੋਦੀ ਨੇ ਤਾਂ ਹੀ ਮੋਦੀ ਫੋਟੋ ਲਾਉਂਦਾ ਐ, ਨਕਲੀ ਚੀਜ਼ ਦਾ ਮੋਦੀ ਕਿਵੇਂ ਫੋਟੋ ਲਾ ਦੂਗਾ?
ਮੋਦੀ ਨਕਲੀ ਨਹੀਂ ਬੰਦਾ।
ਮੌਸਮ ਵੀ ਬਹੁਤ ਘੈਂਟ ਹੈ ਤੇ ਨਜ਼ਾਰਾ ਆ ਜੂ। ਆਪਾਂ ਤਾਂ ਮਸ਼ੀਨ ਦੇ ਮਗਰ ਹੀ ਰਹਿਣਾ, ਥੱਕ ਜਾਏਂ ਪੂਰੇ, ਵਧੀਆ ਵਧੀਆ ਨੀਂਦ ਆਊਗੀ ਅੱਜ ਤਾਂ।
ਨਹੀਂ, ਉੱਤੇ ਚੜਿਆ ਫਿਰ ਮਸ਼ੀਨ ਤੇ ਕੋਈ ਚੱਕਰ ਹੀ ਨਹੀਂ, ਟਰੈਕਟਰ ਤੇ ਬਹਿ ਜੀ ਜੇ।
ਨਹੀਂ, ਥੱਲੇ ਵੀ ਨਜ਼ਾਰਾ ਬਹੁਤ ਹੁੰਦਾ, ਇਹੋ ਜਿਹੀ ਗੱਲ ਨਹੀਂ। ਕਈ ਆਖਦੇ ਯਾਰ ਮਸ਼ੀਨ ਮਗਰ ਹੀ ਲਾ ਲਿਆ, ਨਹੀਂ ਨਹੀਂ, ਮਸ਼ੀਨ ਮਗਰ ਲੱਗਣ ਦਾ ਵੀ ਨਜ਼ਾਰਾ ਬਹੁਤ ਵਧੀਆ ਹੈ।
ਪਹਿਲਾਂ ਤਾਂ ਆਪਾਂ ਟਰਾਲੀ 'ਚ ਹੀ ਬੀਰ ਲਾ ਲੈਂਦੇ ਸੀਗੇ ਤੇ ਹੁਣ ਆਪਾਂ ਖੇਤ ਤਰਪਾਲ ਲਿਆ ਕੇ ਖੇਤ ਰਲਾਉਣ ਲੱਗ ਗਏ ਵੀ।
ਤਰਪਾਲ ਵੀ ਵਾਟਰਪ੍ਰੂਫ ਹੀ ਲਈ ਫਿਰਦਾ ਭਾਈ ਮੈਨੂੰ ਲੱਗਿਆ।
ਹਾਂ, ਹੁਣ ਇਹਦਾ ਤਰਪਾਲ ਜੀ ਦਾ ਫਾਇਦਾ ਵੀ ਹੈ, ਨਾਲ ਦੀ ਨਾਲ ਉਹਨਾਂ ਕੁ ਬੀਰ ਲਾਇਆ ਜਾਂਦਾ, ਉਹਨਾਂ ਕੰਮ ਚੱਲੀ ਜਾਂਦਾ। ਪਹਿਲਾਂ 25-30 ਕਿੱਲਿਆਂ ਦਾ ਬੀਜ ਇਕੱਠਾ ਹੀ ਲਾ ਲੈਂਦੇ, ਟਰਾਲੀ ਭਰ ਜਾਂਦੀ, ਉਸ ਤੇ ਬਾੜਾਂ ਤੇ ਜ਼ੋਰ ਲੱਗੀ ਜਾਂਦਾ।
ਇੱਥੇ ਵਧੀਆ ਮੌਸਮ ਦਾ ਵੀ ਆਨੰਦ ਮਾਣ ਰਹੇ ਆ, ਪੂਰੀ ਮਿੱਠੀ ਮਿੱਠੀ ਧੁੱਪ ਲੱਗ ਰਹੀ ਹੈ। ਪਾਤੀ ਆਪਾਂ ਦਵਾਈ ਦਾ ਕੀ ਫਾਇਦਾ ਬਾਈ ਇਹਦਾ?
ਦਵਾਈ ਯਾਰ ਊਂ ਹੀ ਦੇ ਦਿੰਦੇ ਆ, ਸਾਡੇ ਤਾਂ ਵਾਹਣਾਂ 'ਚ ਨਾ ਤਾਂ ਸਿਉਂਖ ਹੈ ਨਾ ਕੋਈ ਫੰਗਸ ਵਗੈਰਾ, ਕੋਈ ਸ਼ਿਕਾਇਤ ਤਾਂ ਹੈ ਨਹੀਂ। ਅਸੀਂ ਤਾਂ ਐਂ ਬੀਰ ਲਾ ਕੇ ਤੇ ਉੱਤੇ ਹੀ ਸੁੱਟ ਦਿੰਦੇ ਆ ਪੁੜੀਆਂ ਹੀ। ਬਸ ਐਂ
ਗਿੱਲਾ ਕਰਕੇ ਜ਼ਿਆਦਾ ਨਹੀਂ ਰਚਦੀ ਕੇ ਵਿੱਚ?
ਉਵੇਂ ਤਾਂ ਵਧੀਆ ਸਮਾਂ ਦੀ, ਜੇ ਜਿਹੜੇ ਵਾਹਣਾਂ 'ਚ ਫੰਗਸ ਵਗੈਰਾ ਹੈਗੀ ਹੈ ਉਹਨਾਂ 'ਚ ਗਿੱਲਾ ਕਰਕੇ ਜਿਵੇਂ 30 ਕਿਲੋ ਬੀਜ ਦੇ ਵਿੱਚ 1 ਲੀਟਰ ਪਾਣੀ ਲੈ ਲੇ ਪੂਰਾ ਮਿਣ ਕੇ, ਉਹਦੇ ਵਿੱਚ ਆਹ ਜਿਵੇਂ ਪੁੜੀ ਜਿਹੀ ਨਿਕਲਦੀ ਹੈ, ਜਿਵੇਂ ਰੈਕਸੀਲ ਵਾਲੀਆਂ ਪੁਰਾਣੀਆਂ ਪੁੜੀਆਂ ਜਿਹੜੀਆਂ ਇਹ ਹੈ ਹੁੰਦੀਆਂ ਪਹਿਲਾਂ ਵੀ ਆਉਂਦੀਆਂ ਸੀਗੀਆਂ, ਉਹ ਬਸ ਪੁੜੀਆਂ ਹੀ ਆਪਦਾ ਲਾ ਦੇਵੇ ਪਾਣੀ 'ਚ ਭਿਉਂ ਤੇ ਉਹਨਾਂ ਨੂੰ ਧੁੱਪੇ ਸੁਕਾ ਦੇਵੇ ਵੀ ਅੱਧਾ ਘੰਟਾ ਬਸ। ਨਵੀਂ ਮਸ਼ੀਨ ਆ।
ਓਏ ਆਇਆ ਆਇਆ ਬੰਦੇ ਦੀ, ਉਹ ਬੰਦੇ ਦੀ ਜ਼ਰੂਰ।
ਲਾ ਲਿਆ ਕਰੋ ਯਾਰ, ਕੋਈ ਹਾਲ ਆ ਤੁਹਾਡਾ ਯਾਰ? ਆਹ ਦਵਾਈਆਂ ਦਵਾਈਆਂ ਤਾਂ ਅੱਡੀ ਤੁਰੀਆਂ ਫਿਰਦੀਆਂ ਆਈਆਂ, ਕਾਲੇ ਹੋ ਰਹੇ ਆ ਪੈ ਜੋ।
ਓਏ ਇਹ ਤਾਂ ਉਹ ਓਏ
ਵੀਡੀਓ ਵੂਡੀਓ ਨਹੀਂ ਬਣਾਈ ਅੱਜ ਪੈ ਜੋ।
ਵੀਡੀਓ ਬਣਾਈ ਜਾਂਦੇ ਆ, ਉਹ ਦੇਖ
ਇਹ ਨਹੀਂ ਉਹ ਨਹੀਂ ਇਹ ਪੈ ਜੋ। ਆਹ ਦਿਹਾੜੀਆ ਲਿਆਂਦਾ ਸੀ ਜੀ, ਆਹ ਦੇਖ ਲਓ ਜੀ ਸਾਡਾ ਦਿਹਾੜੀਆ, ਇਹ ਰਲਾਉਂਦਾ ਘੱਟ ਹੈਗਾ ਤੇ
ਉਹਦੀ ਬਣਾ ਨਾ ਯਾਰ।
ਤੇਰੀ ਵੀਡੀਓ ਬਣੀ ਜਾਂਦੀ ਹੈ, ਇਹਦੇ ਵਿੱਚ ਹੀ ਆਊਗੀ, ਦੇਖ ਲਾ।
ਅੱਛਾ ਰਹਿ ਗਏ ਸਟੈਚ।
ਆ ਦੇ ਗੱਟਾ।
ਆਵਾਜ਼ਾਂ ਵੀ ਇਹਦੇ ਵਿੱਚ ਹੀ ਹੋਣਗੀਆਂ ਫਿਰ ਕਿ ਬਾਅਦ ਚ ਪਾਉਣਾ ਹੁੰਦਾ।
ਹੁਣ ਕੱਢਦੇ ਨਹੀਂ ਇੰਨੇ ਨਹੀਂ।
ਤੇਰੀ ਆਵਾਜ਼ ਤਾਂ ਬਣਾ ਦੇਣਾ ਜੱਗ ਵਿੱਚ।
ਨਹੀਂ, ਆ ਗਈ ਆ ਗਈ, ਬਸ ਹੁਣ ਤਾਂ ਕੈਮਰੇ 'ਚ ਕੈਦ
ਆ ਕਾਮਾ ਰੋਲੀ ਵਿੱਚ ਹੀ ਪਾ ਦਿੰਦੇ।
ਕੀ ਬਣਾਈ ਜਾਂਦਾ ਇੱਧਰ? ਕਿਉਂ ਬਰਲਾਜ ਕੇ ਟਾਹਲੀ ਦੇਖ ਕੇ ਆਉਣਾ?
ਪ੍ਰਲਾਜ ਕੇ ਕਹਿੰਦੇ ਸੀ ਆਈ ਯਾਰ, ਮੈਂ ਕਿਹਾ ਆਇਆ ਪ੍ਰਲਾਜ ਕੇ।
ਸੁੱਕੀ ਹੈ ਟਾਹਲੀ, ਉਵੇਂ ਹੈ ਤਾਂ ਟਾਹਲੀ ਕਾਲੀ ਵਿੱਚੋਂ
ਕਿਹੜੀ ਆ ਪਈ ਚਿੱਟੀ ਜਿਹੀ ਹੋਏਗੀ
ਹੈ। ਇੱਥੇ ਨਹੀਂ, ਉਹ ਖੂਹ ਵਾਲੇ ਖੇਤ ਹੈ ਗਾਂ।
ਗਾਹ ਹੈਗੇ।
ਹਾਂ,
ਮੈਂ ਦੇਖ ਕੇ ਮੈਂ ਕਿਤੇ ਆਹੀ ਹੈ।
ਇੱਥੇ ਨਹੀਂ ਕਿ ਸਿੱਧਾ ਗਾਂਹ ਹੀ ਗਾਂਹ ਤੁਰਿਆ ਜਾਈਂ ਤੇ ਰਾਹ ਦੇ ਉੱਤੇ ਕੋਠਾ ਆਊਗਾ, ਜਮਾ ਰਾਹ ਦੇ ਉੱਤੇ ਉੱਥੇ ਆ ਟਾਹਲੀ ਉਹਨਾਂ ਦੀ।
ਬਸ ਥੋੜਾ ਜਿਹਾ ਪਊਗਾ ਹੁਣ ਤਾਂ।
ਤੇ ਦਵਾਈ ਜੀ ਤਰਲਾਈ ਤਾਂ ਹੈ ਨਹੀਂ ਉੱਤੇ, ਉਹੀ
ਉਹ ਯਾਰ ਬਾਣਾ 'ਚ ਆਪਣੇ ਫੰਗਸ ਵਗੈਰਾ ਤਾਂ ਹੈ ਹੀ ਨਹੀਂ।
ਉਹੀ ਪਾਈ, ਸਵਾਦ ਲੈਣ ਵਾਸਤੇ ਪਾਈ ਸੀ
ਉਹ ਵਿੱਚ ਨਾ ਨਾ, ਇਹ ਤਾਂ ਵਿੱਚੋਂ ਗੱਟੇ ਤੋਂ ਨਿਕਲਦੀ ਉਹੀ ਹੈ।
ਇਹ ਵਿੱਚੋਂ।
ਜਿੱਥੇ ਕੋਈ ਦਿੱਕਤ ਹੈਗੀ ਉੱਥੇ ਲਾ ਦਿੰਨੇ ਆ। ਨਾ ਕੋਈ ਚੂਹਿਆਂ ਦੀ ਦਿੱਕਤ ਹੈ ਇੱਥੇ, ਨਾ ਕੋਈ ਹੋਰ। ਸਾਰਾ ਸਾਰਾ ਬੀ ਉੱਗਰਿਆ ਆਉਂਦਾ ਆਪਣੇ। ਜਿੱਥੇ ਦਿੱਕਤ ਹੁੰਦੀ ਹੈ ਨਾ ਉੱਥੇ ਹੈ, ਜਿਵੇਂ ਹੁਣ ਨਾਲ, ਜਿਵੇਂ ਹੁਣ ਨਹਿਰ ਦੇ ਨਾਲ ਹੈ, ਉੱਥੇ ਦਵਾਈ ਦੂਈ ਜੀ ਵਾਹਵਾ, ਉੱਥੇ ਤਾਂ ਫਿਰ ਵਾਹਵਾ ਤਾਮੇ ਜਾਮੇ ਸਾਰੇ ਹੀ ਕਰਨੇ ਪੈਂਦੇ।
ਲੈ ਵੀ ਆਪਾਂ ਕਰਤੀ ਸ਼ੁਰੂਆਤ ਪਰਮਾਤਮਾ ਦਾ ਨਾਮ ਲੈ ਕੇ। ਹਰ ਇੱਕ ਜੀ ਜੰਤੂ ਦੇ ਮੂੰਹ 'ਚ ਦਾਣਾ ਪਵੇ, ਅੰਨ ਬਿਨਾਂ ਕੋਈ ਭੁੱਖਾ ਨਾ ਸੋਵੇ। ਬਰਕਤਾਂ ਪਰਮਾਤਮਾ ਦੇਵੇ ਹਰ ਇੱਕ ਬੰਦੇ ਨੂੰ, ਮਿਹਨਤ ਕਰਨ ਵਾਲੇ ਨੂੰ। ਤੇ ਆਪਾਂ ਵੀ ਆਪਣਾ ਫਰਜ਼ ਨਿਭਾ ਰਹੇ ਹਾਂ, ਕਣਕ ਬੀਜ ਰਹੇ ਹਾਂ। ਅੱਜ ਸ਼ੁਰੂਆਤ ਕਰਤੀ। 327 ਬੀ ਹੈ, ਬਹੁਤ ਵਧੀਆ ਝੜ ਰਿਹਾ ਪਿਛਲੀ ਵਾਰ ਵੀ, ਐਤਕੀ ਪ੍ਰੈਫਰੈਂਸ ਆਪਾਂ ਦੇਤੀ ਫਿਰ ਬੀ ਨੂੰ। ਹੁਣ ਆਪਾਂ ਮਸ਼ੀਨ ਦੇ ਲਾਗੇ ਬੈਕ ਸਾਈਡ ਤੇ ਚੈੱਕ ਕਰਦੇ ਜਾਵਾਂਗੇ ਵੀ ਬੋਰ ਬੰਦ ਤਾਂ ਨਹੀਂ ਕੋਈ। ਪੂਰਾ ਧਿਆਨ ਰੱਖਾਂਗੇ, ਗੱਲਬਾਤ ਰੱਖਾਂਗੇ ਪੂਰੀ।
ਵੈਰਾਗ ਪੈਦਾ ਕਰਦੇ ਨੇ। ਜੇ ਪਾਤਸ਼ਾਹ ਦੀ ਬਾਣੀ ਨੂੰ ਧਿਆਨ ਨਾਲ ਸੁਣਾਂਗੇ ਤੇ ਮਨ ਵੈਰਾਗੀ ਕਰ ਦਿੰਦੇ ਨੇ। ਭੋਗ ਦੇ ਸ਼ਲੋਕ ਚੰਗੇ ਪਾਠੀ ਅੱਜ ਕੱਲ ਤੇ ਬਹੁਤ ਘੱਟ ਰਹਿ ਗਿਆ।
ਲਓ ਬਾਬਿਓ, ਮੁੰਡਾ ਪਾਈ ਜਾਂਦਾ ਗੱਟੇ 'ਚ ਬੀ, ਗੱਟੇ 'ਚ ਬੀ ਪਾ ਕੇ ਤੇ ਟਾਪੇ 'ਚ ਪਾਊਗਾ, ਖਿੱਚੀ ਜਾਂਦਾ ਕੰਮ ਨੂੰ ਪੂਰਾ।
ਕੰਮ ਪੂਰਾ ਜ਼ੋਰੋ ਜ਼ੋਰ ਤੇ ਹੋਇਆ ਬਸ ਹੁਣ ਤਾਂ ਬੀਜ
ਆ ਬੀਜ ਦੇ ਉੱਤੇ ਅਸੀਂ ਦਵਾਈ ਐ ਸਿੱਟ ਲੈਨੇ ਆ। ਅਸੀਂ ਆਖਿਆ ਚੱਲ ਯਾਰ ਪੁੜੀ ਜਿਹੀ ਦਿੱਤੀ ਹੈ, ਨਾਲ ਹੀ ਵਿੱਚ ਹੀ ਪਾ ਦਈਏ। ਆਹ ਦੇਖ ਲਓ ਬਾਈ, ਬਿਜਾਈ ਕਿਵੇਂ ਲੱਗਦੀ ਹੈ ਸਾਡੀ, ਠੀਕ ਲੱਗਦੀ ਹੈ? ਦੱਸਿਓ ਕਮੈਂਟਾਂ 'ਚ ਜ਼ਰੂਰ ਯਾਰ। ਲੈਨੇ ਆ ਇੱਥੇ ਵੱਟ ਪਾਉਣੀ ਹੈ ਥੋੜੀ, ਮਸ਼ੀਨ ਡੂੰਘੀ ਲਾਤੀ ਹੈ। ਤੇ ਬਾਕੀ ਆ ਬਾਈ ਬੀ ਪਾਈ ਜਾਂਦਾ। ਆਹ ਦੇਖ ਲਓ, ਬੀ ਟਾਪੇ 'ਚ ਪਈ ਜਾਂਦਾ।
ਪਈ ਨਹੀਂ ਜਾਂਦਾ, ਪਾਈ ਜਾਂਦੇ ਆ, ਜ਼ੋਰ ਲੱਗੀ ਜਾਂਦਾ ਪੂਰਾ।
ਕਾਲਾ ਪਤਾ ਨਹੀਂ ਕੀ ਆਂਦਾ ਆਉਂਦਾ ਪੈਂਦਾ, ਜਮੀ ਦੇ ਪਰਾਂ ਦੀ ਹੋ ਜਾ ਪਰਾਂ ਦੀ।
ਕਾਲੇ ਦੀ ਬਣਾ ਵੀਡੀਓ।
ਆਹ ਟਰੈਕਟਰ ਜਾਂਦਾ ਬਾਈ ਫੋਰਡ ਪੁਰਾਣਾ 3600।
ਨਹੀਂ ਤਾਂ ਪੂਰੀਆਂ ਚੱਲੀ ਜਾਂਦੀਆਂ, ਪੂਰੀਆਂ ਫੁੱਲ।
ਬਾਕੀ ਅਸੀਂ ਚਾਹ ਪਾਣੀ ਪੀਤਾ, ਆਹ ਸਾਡੀ ਬੋਤਲ ਪਈ ਹੈ ਚਾਹ ਵਾਲੀ ਤੇ ਨਾਲ ਡਿਊ ਵੀ ਪੀਤੀ ਸੀ ਪਹਿਲਾਂ, ਹੁਣ ਚਾਹ ਪੀ ਲਈ ਹੈ।
ਤੂੜੀ ਵਾਲੀ ਮਸ਼ੀਨ ਬਾਕੀ ਬਹੁਤ ਡਿਊਆਂ ਪੀਤੀਆਂ, ਹੁਣ ਡਿਊਆਂ ਦੇ ਨੇੜੇ ਨਹੀਂ ਜਾਂਦੇ ਅਸੀਂ।
ਮੁੰਡਾ
ਸਵਾ ਸਵਾ 2 ਲੀਟਰ ਦੋ ਦੋ ਬੰਦੇ ਪੀ ਜਾਂਦੇ ਸੀਗੇ। ਮੌਸਮ ਵੀ ਬਹੁਤ ਖਾਦੇ ਫਿਰਦਾ ਸੀ।
13 ਪੋਰੀ ਮਸ਼ੀਨ ਹੈ ਤੇ 30 ਕਿਲੋ ਵੀ ਪਾਈ ਜਾਂਦੇ ਹਾਂ ਅਸੀਂ। ਉਵੇਂ ਤਾਂ ਅਸੀਂ 26-27 ਕਿਲੋ ਵੀ ਪਾਉਣਾ ਸੀਗਾ ਤੇ ਹੁਣ ਥੋੜ੍ਹਾ ਜਿਹਾ ਡਲੀਆਂ ਦਾ ਕਰਕੇ ਅਸੀਂ ਥੋੜ੍ਹਾ ਜ਼ਿਆਦਾ।
ਸਾਡਾ ਪਾਪਾ ਕਹਿੰਦਾ ਇੰਨਾ ਪਾਓ, ਸਾਡਾ ਪਾਪਾ ਕਹਿੰਦਾ ਇੰਨਾ ਹੀ ਪਾਓ।
ਚਲੋ ਠੀਕ ਹੈ ਜੀ, ਬਣੇ ਰਹੋ ਵੀਡੀਓ ਨਾਲ।
ਠੀਕ ਹੈ ਜੀ, ਫਿਰ ਕੀ ਕਰ ਦੋਗੇ ਗਾਂਹ ਅੱਗੇ? ਮਿੱਤਰੋ 5:45 ਹੋ ਗਏ ਤੇ ਬਸ ਥਾਂ ਆਪਣੇ ਕੋਲ ਇੰਨਾ ਹੀ ਰਹਿ ਗਿਆ, ਲੈ ਗਏ ਨੇੜੇ। ਪੜੋਸੀ ਵੀ ਆਪਣੇ ਲੱਗੇ ਹੋਏ ਆ 60 ਨਾਲ, ਆਰਮ ਟਰੈਕ ਤੇ ਚੱਲੀ ਜਾਂਦੇ। ਇਹਨਾਂ ਨੇ ਵੀ ਟਰਾਲੀ ਵਿਚਾਲੇ ਠੱਲ ਰੱਖੀ ਹੈ, ਕਹਿੰਦੇ ਬੀਜ ਕੇ ਜਾਣੀ ਅੱਜ, ਪਰ ਬੀਜੀ ਨਹੀਂ ਜਾਣੀ, ਸੂਰਜ ਢਲ ਚੁੱਕਿਆ ਨੇ। ਬਹੁਤ ਵਧੀਆ ਨਜ਼ਾਰਾ ਆਉਂਦਾ ਹੈ ਖੇਤੀ ਕਰਨ ਦਾ ਮਿੱਤਰੋ, ਨਜ਼ਾਰੇ ਲਿਆ ਕਰੋ ਪੂਰੇ ਜ਼ਿੰਦਗੀ ਦੇ, ਸਟ੍ਰੈਸਾਂ ਸਟਰੂਸਾਂ ਨੂੰ ਭੁੱਲ ਜਾ ਕਰੋ, ਖੇਤ ਆਇਆ ਕਰੋ ਪੂਰਾ, ਬਹੁਤ ਨਜ਼ਾਰਾ ਆਉਂਦਾ ਚੱਲ ਕੇ। ਤੇ ਸਾਰਾ ਅੱਜ ਦਾ ਪੂਰਾ ਆਨੰਦ ਮਾਣਿਆ ਪੂਰਾ, ਜਿੰਨਾ ਕਹਦੇ ਆ ਸਰੀਰ ਜਿਹਾ ਸੈੱਟ ਹੋ ਗਿਆ, ਬੜੀ ਸੋਹਣੀ ਨੀਂਦ ਆਊਗੀ ਬਾਬੇ ਦੀ ਕਿਰਪਾ ਨਾਲ। ਜ਼ੋਰ ਲਾ ਕੇ ਕੰਮ ਕਰਿਆ ਕਰੋ, ਕੁਛ ਨਹੀਂ ਹੁੰਦਾ। ਨਾਲ ਪੜ੍ਹਾਈ ਲਿਖਾਈ ਵੀ ਜ਼ਰੂਰੀ ਹੈ, ਪੜ੍ਹਾਈ ਵੀ ਫੁੱਲ ਕਰੋ ਤੇ ਜ਼ੋਰ ਵੀ ਲਾਇਆ ਕਰੋ। ਜਦੋਂ ਮੌਕਾ ਮਿਲਦਾ ਖੇਤ ਆਉਂਦਾ ਉਦੋਂ ਜ਼ਰੂਰ ਆਇਆ ਕਰੋ। ਦਿਮਾਗ ਵੀ ਬਹੁਤ ਕੰਮ ਕਰਨ ਲੱਗ ਜਾਂਦਾ ਜਦੋਂ ਜ਼ੋਰ ਜ਼ੋਰ ਲੱਗਿਆ ਹੁੰਦਾ ਨਾ, ਸਰੀਰ ਜਿਹਾ ਸੈੱਟ ਹੋ ਜਾਂਦਾ, ਪੂਰਾ ਨਜ਼ਾਰਾ ਆ ਜਾਂਦਾ। ਤੇ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਏਰੀਏ 'ਚ ਕਿਹੜਾ ਕਿਹੜਾ ਬੀਜ ਬੀਜੀ ਜਾਂਦੇ ਹੋ ਤੇ ਕਿਹੜਾ ਝਾੜ ਪਿਛਲੇ ਵਾਰੀ ਜ਼ਿਆਦਾ ਹੋਇਆ ਸੀ ਤੇ ਉਹਨੂੰ ਤੁਸੀਂ ਐਤਕੀ ਬੀਜਦੇ ਹੋ ਜ਼ਿਆਦੇ। ਆਪਣੇ ਏਰੀਏ 'ਚ ਲਗਭਗ ਵਧੀਆ ਰਹੇ ਆ, ਪਿਛਲੇ ਵਾਰੀ ਤਾਂ ਸਾਰਿਆਂ ਦਾ ਹੀ ਝਾੜ ਬਹੁਤ ਵਧੀਆ ਸੀਗਾ, ਕੋਈ ਨਹੀਂ ਮਾੜੇ 'ਚ ਰਿਹਾ ਸੀਗਾ, ਵਧੀਆ 'ਚ ਹੀ ਸੀ ਕੰਮ। ਤੁਹਾਡੇ ਏਰੀਏ ਵੀ ਦੱਸੋ ਵੀ ਕਿਹੜੀ ਦਾ ਜ਼ਿਆਦਾ ਝਾੜ ਰਿਹਾ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ।